ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਦੇਖੋ ਜੀ, ਹੁਣ ਹੈਗਾ ਇਹ ਮਾਰਨਿੰਗ ਦਾ ਹੈਗਾ ਟਾਈਮ ਤੇ ਆਪਾਂ ਨੇ ਘਰ ਦੇ ਸਾਰੇ ਕੰਮ ਧੰਦੇ ਨਿਬੇੜ ਲਏ ਨੇ ਤੇ ਇੱਧਰ ਰੇਖਾ ਨੇ ਨਾ ਧੋਬ ਘਾਟ ਲਾਈ ਹੋਈ ਹੈ ਸਵੇਰ ਦੀ ਉਹ। ਤੇ ਇਹਨੇ ਨਾ ਸਵੇਰੇ ਉੱਠ ਕੇ ਪਹਿਲਾਂ ਕੁਛ ਨਹੀਂ ਕੀਤਾ ਹੈਗਾ, ਪਹਿਲਾਂ ਇਹਨੇ ਲਾਤੀ ਆ ਮਸ਼ੀਨ। ਕਹਿੰਦੀ ਦੀਦੀ ਵੀ ਸਵੇਰੇ ਸਵੇਰੇ ਕੱਪੜੇ ਬਹੁਤ ਵਧੀਆ ਸੁੱਕ ਜਾਂਦੇ ਆ। ਦੇਖੋ ਜੀ, ਮੈਂ ਬਣਾਈਆਂ ਦਾਲਾਂ ਸਬਜ਼ੀਆਂ ਤੇ ਅੱਜ ਸਾਡੇ ਲੱਗਣ ਲੱਗੀ ਆ ਕਿਰਪੈਨ। ਤੇ ਘਰ ਦੇ ਦੇਖੋ ਕਿੰਨੇ ਬਹੁਤ ਸਾਰੇ ਕੰਮ ਹੋ ਜਾਂਦੇ ਆ ਤੇ ਆਪਾਂ ਨੇ ਉਹ ਫਟਾਫਟ ਉਹ ਕੰਮ ਨਿਬੇੜੇ ਆ ਤੇ ਮਸ਼ੀਨ ਵਾਲੇ ਵੀ ਹੈਗੇ ਨੇ ਤਿੰਨ ਬੰਦੇ ਤੇ ਆਪਾਂ ਉਹਨਾਂ ਨੂੰ ਵੀ ਰੋਟੀ ਦੇਣੀ ਆ। ਤੇ ਹੁਣ ਇੱਧਰ ਆਪਣੀ ਚੱਲ ਰਹੀ ਆ ਮਸ਼ੀਨ ਤੇ ਨਾਲ ਦੀ ਨਾਲ ਉਹ ਕੱਪੜਿਆਂ ਦਾ ਕੰਮ ਨਿਬੇੜ ਰਹੀ ਆ ਰੇਖਾ। ਤੇ ਹੁਣ ਮੈਂ ਬਣਾਉਣ ਲੱਗੀ ਆ ਕੜਾਹ ਪ੍ਰਸ਼ਾਦ, ਆਟੇ ਦਾ ਪ੍ਰਸ਼ਾਦ ਬਣਾਵਾਂਗੇ। ਇਹਨੂੰ ਆਪਾਂ ਕੜਾਹ ਵੀ ਕਹਿ ਦਿੰਦੇ, ਪ੍ਰਸ਼ਾਦ ਵੀ ਕਹਿ ਦਿੰਦੇ ਆ। ਦੇਖੋ ਜੀ, ਸੂਜੀ ਦਾ ਨਾ ਪ੍ਰਸ਼ਾਦ ਬਹੁਤ ਘੱਟ ਖਾਂਦੀ ਸਾਡੀ ਫੈਮਿਲੀ ਤੇ ਆਟੇ ਦਾ ਤਾਂ ਨਾ ਇੰਨਾ ਜ਼ਿਆਦਾ ਪਸੰਦ ਆ ਇਹਨਾਂ ਨੂੰ ਨਾ, ਬਹੁਤ ਜ਼ਿਆਦਾ। ਚਲੋ ਜੀ, ਆਪਾਂ ਹੁਣ ਨਾ ਪ੍ਰਸ਼ਾਦ ਬਣਾਉਣ ਲੱਗੇ ਹਾਂ। ਹੁਣ ਆਪਾਂ ਨੇ ਨਾ ਸਾਰੀ ਕਰ ਦਿੱਤੀ ਆ ਤਿਆਰੀ। ਨਾ ਇੱਧਰ ਪਾਣੀ ਗਰਮ ਕਰਕੇ ਰੱਖ ਦਿੱਤਾ ਹੈ ਤੇ ਹੁਣ ਆਪਾਂ ਨੇ ਨਾ ਫਰਾਈ ਪੈਨ ਰੱਖ ਦਿੱਤਾ ਹੈ ਤੇ ਆਪਾਂ ਜਿਹੜਾ ਪ੍ਰਸ਼ਾਦ ਬਣਾਉਣਾ ਨਾ, ਇਹ ਆਪਾਂ ਬਣਾਵਾਂਗੇ ਦੇਸੀ ਘਿਓ ਦੇ ਵਿੱਚ। ਤੇ ਇੱਧਰ ਆਪਾਂ ਨੇ ਇੱਕ ਕੌਲੀ ਲੈ ਲਈ ਆਟੇ ਦੀ ਤੇ ਇੱਕ ਕੌਲੀ ਲੈ ਲਈ ਆਪਾਂ ਨੇ ਚੀਨੀ ਦੀ ਤੇ ਇਹਦੇ ਡੱਬੇ ਦੇ ਵਿੱਚ ਆਪਾਂ ਨੇ ਲੈ ਲਿਆ ਘਿਓ। ਤੇ ਹੁਣ ਆਪਾਂ ਫਟਾਫਟ ਪ੍ਰਸ਼ਾਦ ਬਣਾਈਏ ਤੇ ਫਿਰ ਬਾਅਦ ਵਿੱਚ ਤੇ ਆਪਾਂ ਮੱਥਾ ਟੇਕ ਕੇ ਨਾ ਮੱਥਾ ਟੇਕ ਕੇ ਸਾਰਿਆਂ ਨੂੰ ਦਵਾਂਗੇ। ਉਸ ਤੇ ਮਗਰੋਂ ਫੇਰ ਮਸ਼ੀਨ ਸ਼ੁਰੂ ਹੋ ਗਈ ਖੇਤਾਂ ਦੇ ਵਿੱਚ ਜੀਰੀ ਵੱਢਣ ਵਾਸਤੇ। ਦੇਖੋ ਜੀ, ਜਿਹੜਾ ਦੇਸੀ ਘਿਓ ਦਾ ਪ੍ਰਸ਼ਾਦ ਹੁੰਦਾ ਇੰਨਾ ਜ਼ਿਆਦਾ ਟੇਸਟੀ ਲੱਗਦਾ ਨਾ, ਬਹੁਤ ਜ਼ਿਆਦਾ। ਤੇ ਹੁਣ ਆਪਣਾ ਫਰਾਈ ਪੈਨ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਦੇਖੋ ਜੀ, ਕਿੰਨਾ ਵਧੀਆ ਨਾ ਖੁਸ਼ਬੂ ਆਉਣ ਲੱਗ ਗਈਆਂ ਦੇਸੀ ਘਿਓ ਦੀਆਂ। ਇਹਨੂੰ ਆਪਾਂ ਨਾ ਥੋੜਾ ਜਿਹਾ ਗਰਮ ਕਰ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ। ਤੇ ਆਪਾਂ ਨੇ ਨਾ ਇਹਨੂੰ ਹਿਲਾਈ ਜਾਣਾ ਹੈ ਤਾਂ ਕਿ ਨਾ ਆਪਣਾ ਨਾ ਆਟਾ ਹੇਠਾਂ ਨਾ ਲੱਗ ਜਾਵੇ।
ਵਿੱਚ ਵੀ ਨੇ ਰੋਟੀ ਦਾ ਟੋਕਰੀ ਦਾ।
आ गया। मशीन का भी काम हो ये हो गया, बंद होने वाला है।
ਚੱਲ ਕੋਈ ਨਾ, ਅਗਲੀ ਵਾਰ ਕੱਢ ਲਾਂਗੇ। ਦੇਖੋ ਜੀ, ਆਪਣਾ ਨਾ ਆਟਾ ਦੇਖੋ ਕਿੰਨਾ ਵਧੀਆ ਨਾ ਆਟੇ ਨੇ ਨਾ ਘਿਓ ਛੱਡ ਦਿੱਤਾ ਏ। ਇਹ ਆਟੇ ਦਾ ਪ੍ਰਸ਼ਾਦ ਵਧੀਆ ਲੱਗਦਾ ਕਿ ਸੂਜੀ ਵਾਲਾ?
सूजी वाला।
ਸੂਜੀ ਵਾਲਾ ਵਧੀਆ ਲੱਗਦਾ ਤੈਨੂੰ? ਸਾਨੂੰ ਵਧੀਆ ਲੱਗਦਾ ਆਟੇ ਵਾਲਾ।
नहीं, हम तो बंद।
ਮਸ਼ੀਨ ਚੱਲਦੀ ਹੈ। ਦੇਖੋ ਜੀ, ਆਪਾਂ ਨੇ ਨਾ ਸਿਮ ਕਰ ਦਿੱਤਾ ਗੈਸ, ਤਾਂ ਕਿ ਨਾ ਆਟਾ ਨਾ ਹੌਲੀ ਹੌਲੀ ਆਰਾਮ ਨਾਲ ਨਾ ਆਪਾਂ ਇਹਨੂੰ ਭੁੰਨਾਂਗੇ, ਕੋਈ ਇੰਨੀ ਕੋਈ ਜਲਦਬਾਜ਼ੀ ਨਹੀਂ ਹੈਗੀ। ਇਹ ਜਿਹੜੇ ਅੱਗੇ ਸਿਆਣੇ ਬਜ਼ੁਰਗ ਹੁੰਦੇ ਤੇ ਨਾ ਪਿਛਲੇ ਜ਼ਮਾਨੇ ਵਾਲੇ ਨਾ ਰੇਖਾ, ਉਹ ਨਾ ਰੋਟੀ ਕੜਾਹ ਨਾਲੇ ਕਹਿੰਦੇ ਰੋਟੀ ਖਾ ਲੈਂਦੇ ਹੁੰਦੇ ਤੇ ਕਹਿੰਦੇ ਬਹੁਤ ਜ਼ਿਆਦਾ ਵਧੀਆ ਲੱਗਦੀ ਸੀ ਰੋਟੀ। ਹੁਣ ਤਾਂ ਅਗਲਾ ਰੋਟੀ ਦੇ ਬਾਅਦ ਖਾਂਦਾ ਪ੍ਰਸ਼ਾਦ, ਰੋਟੀ ਨਾਲ ਤਾਂ ਖਾਂਦਾ ਹੀ ਨਹੀਂ ਹੈ ਕੋਈ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ ਪਾਵਾਂਗੇ। ਮੈਂ ਵੱਧ ਲਿਆਈ ਸੀ ਚੀਨੀ, ਇੰਨੇ ਕੁ ਆਪਾਂ ਰੱਖ ਲਵਾਂਗੇ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ, ਆਪਣੇ ਨਾ ਆਟੇ ਨੇ ਨਾ ਘਿਓ ਛੱਡ ਦਿੱਤਾ ਏ। ਇੱਕ ਦੋ ਮਿੰਟ ਇਸ ਤਰ੍ਹਾਂ ਮਿਕਸ ਕਰਕੇ ਨਾ ਫਿਰ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ। ਦੇਖੋ ਜੀ, ਆਪਣਾ ਪ੍ਰਸ਼ਾਦ ਬਣ ਕੇ ਹੋ ਗਿਆ ਏ ਤਿਆਰ। ਦੇਖੋ ਜੀ, ਇਹ ਪ੍ਰਸ਼ਾਦ ਦੀ ਨਾ ਨਿਸ਼ਾਨੀ ਹੁੰਦੀ ਹੈ, ਜਿੰਨਾ ਚਿਰ ਨਾ ਪ੍ਰਸ਼ਾਦ ਨਾ ਆਪਣਾ ਕੜਾਹੀ ਨਾ ਛੱਡੇ ਨਾ, ਵੀ ਆਪਣਾ ਪ੍ਰਸ਼ਾਦ ਐ ਚੰਗੀ ਤਰ੍ਹਾਂ ਬਣ ਕੇ ਹੋ ਗਿਆ ਤਿਆਰ। ਦੇਖੋ, ਇਹਨੇ ਨਾ ਕੜਾਹੀ ਵੀ ਛੱਡ ਦਿੱਤੀ ਹੈ। ਦੇਖੋ ਜੀ, ਆਪਣਾ ਪ੍ਰਸ਼ਾਦ ਹੋ ਗਿਆ ਹੁਣ ਬਣ ਕੇ ਤਿਆਰ। ਆਪਣੇ ਪ੍ਰਸ਼ਾਦ ਦਾ ਕਲਰ ਦੇਖੋ ਅੱਜ ਕਿੰਨਾ ਵਧੀਆ ਆਇਆ। ਦੇਖੋ ਜੀ, ਅੱਜ ਅਸੀਂ ਨਾ ਨਵੀਂ ਟੋਕਰੀ ਦੇ ਵਿੱਚ ਨਾ ਰੋਟੀਆਂ ਰੱਖਾਂਗੇ ਤੇ ਆਹ ਨਾ ਡੰਡੀ ਹੈ, ਇਹਨੂੰ ਨਾ ਜਦ ਮਰਜ਼ੀ ਧੋ ਕੇ ਸੁੱਕਣੀ ਪਾ ਦਿਓ। ਤੇ ਇਹ ਇੰਨੀ ਜ਼ਿਆਦਾ ਟੋਕਰੀਆਂ ਨੇ, ਰੇਖਾ ਨੇ ਮੈਨੂੰ ਨਾ ਗਿਫਟ ਦਿੱਤੀ ਸੀ। ਮੈਂ ਕਿਹਾ ਰੱਖ ਕੇ ਕੋਈ ਫਾਇਦਾ ਨਹੀਂ ਹੈਗਾ, ਵੀ ਇਹਨੂੰ ਆਪਾਂ ਵਰਤੀਏ, ਨਾਲੇ ਆਪਾਂ ਜਦੋਂ ਰੋਟੀਆਂ ਰੱਖੇ ਕਰਾਂਗੇ ਨਾ ਰੇਖਾ ਨੂੰ ਯਾਦ ਕਰਿਆ ਕਰਾਂਗੇ ਵੀ ਇਹਦੀ ਮਾਤਾ ਨੇ ਨਾ ਆਪਣੇ ਹੱਥਾਂ ਨਾਲ ਨਾ ਇੱਕ ਇੱਕ ਡੱਕਾ ਐਨ ਚੰਗੀ ਤਰ੍ਹਾਂ ਡਿਜ਼ਾਈਨ ਬਣਾ ਕੇ ਦੇਖੋ ਸਾਡੇ ਵਾਸਤੇ ਨਾ ਤਿਆਰ ਕਰਕੇ ਦਿੱਤੀ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਇਹਦੀ ਮਾਤਾ ਦਾ।
ਦੇਖੋ ਜੀ, ਬਹੁਤ ਵਧੀਆ ਨਾ, ਉਹ ਕਹਿੰਦੇ ਵੀ ਜਿਸ ਤਰ੍ਹਾਂ ਦੀਆਂ ਮਰਜ਼ੀ ਟੋਕਰੀਆਂ ਬਣਾ ਲਓ, ਉਸ ਤਰ੍ਹਾਂ ਦੇ ਤਿਆਰ ਕਰ ਦਿੰਦੀ ਆ। ਕਹਿੰਦੀ ਅਗਲੀ ਵਾਰ ਦੀਦੀ ਜਦੋਂ ਮੈਂ ਆਉਂਗੀ ਨਾ, ਢੱਕਣ ਵਾਲੀ ਲੈ ਕੇ ਆਉਂਗੀ, ਵੀ ਉੱਪਰ ਤੁਸੀਂ ਨਾ ਉੱਪਰ ਵੀ ਟੰਗ ਸਕਦੇ ਆ, ਵੀ ਉਹਦੇ ਵਿੱਚ ਕੋਈ ਚੀਜ਼ ਨਹੀਂ ਵੜੂਗੀ, ਜਿਵੇਂ ਕਾਂ ਕੂ ਕੋਈ ਚੀਜ਼ ਵਿੱਚ ਦੇਖੀ ਜਾਂਦੇ ਆ ਨਾ ਵੀ ਕੋਈ ਚੀਜ਼ ਚੱਕ ਕੇ ਲੈ ਜਾਂਦੇ ਆ। ਕਹਿੰਦੀ ਇਸ ਤਰ੍ਹਾਂ ਦੀ ਬਣਾ ਕੇ ਲੈ ਕੇ ਆਉਂਗੀ। ਦੇਖੋ ਜੀ, ਇਹ ਟੋਕਰੀ ਮੈਨੂੰ ਇੰਨੀ ਜ਼ਿਆਦਾ ਵਧੀਆ ਲੱਗੀ ਨਾ, ਬਹੁਤ ਜ਼ਿਆਦਾ। ਗਿਫਟ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਗਿਫਟ ਤਾਂ ਗਿਫਟ ਹੀ ਹੁੰਦਾ। ਜਿਹੜੇ ਬੰਦੇ ਨੇ ਆਪਾਂ ਨੂੰ ਨਾ ਪਿਆਰ ਨਾਲ ਭੇਜਿਆ ਨਾ, ਆਪਾਂ ਨੂੰ ਉਹਦੀ ਨਾ ਕਦਰ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਹੁਣ ਅੱਜ ਸਾਡੇ ਲੱਗਣ ਲੱਗੀ ਹੈ ਮਸ਼ੀਨ, ਤੇ ਸਪੈਸ਼ਲ ਅਸੀਂ ਨਾ ਅੱਜ ਵਾਲੇ ਦਿਨ ਟੋਕਰੀ 'ਚ ਰੋਟੀਆਂ ਰੱਖਾਂਗੇ। ਚਲੋ ਜੀ, ਇੱਧਰ ਬਣ ਰਹੀਆਂ ਨੇ ਆਪਣੀਆਂ ਰੋਟੀਆਂ ਤੇ ਫਟਾਫਟ ਹੁਣ ਰੋਟੀਆਂ ਬਣ ਗਈਆਂ ਨੇ ਤੇ ਆਪਾਂ ਹੁਣ ਕਿਰਪੈਨ ਵਾਲਿਆਂ ਨੂੰ ਰੋਟੀ ਦੇ ਦਈਏ। ਤੇ ਇੱਧਰ ਆਪਣਾ ਪ੍ਰਸ਼ਾਦ ਵੀ ਐ ਚੰਗੀ ਤਰ੍ਹਾਂ ਰੈਡੀ ਹੋ ਗਿਆ ਏ। ਚਲੋ ਜੀ, ਮੈਂ ਲੈ ਕੇ ਆਈ ਹਾਂ ਹੁਣ ਚਾਹ ਤੇ ਨਾਲੇ ਲੈ ਕੇ ਆਈ ਹਾਂ ਨਾਲ ਨੂੰ ਬਿਸਕੁਟ ਤੇ ਠੰਡੇ ਪਾਣੀ ਦੀ ਬੋਤਲ। ਤੇ ਆਪਣੇ ਇੱਧਰ ਚੱਲ ਰਹੀ ਆ ਕਿਰਪੈਨ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਟਾਈਮ ਹੋ ਗਿਆ ਹੁਣ ਸਾਢੇ ਬਾਰਾਂ ਦਾ। ਦੇਖੋ ਜੀ, ਅੱਜ ਧੁੱਪ ਬਹੁਤ ਜ਼ਿਆਦਾ ਤੇਜ਼, ਸੋਹਣਾ ਮੌਸਮ ਹੋਇਆ ਵਾ ਇਹ।
ਆਹ ਕੋਈ ਵੀਡੀਓ ਬਣਦੀ।
ਦਾਣੇ ਵਾਲੇ ਤੇ ਰੇਲ ਗੱਡੀ ਵਾਂਗੂ ਮੂੰਹ ਆ ਉਹਦਾ, ਅੱਖ ਬਣਾਇਆ ਜਿਵੇਂ ਦਾਣੇ ਵਾਲਾ। ਆਹ ਦੇਖੋ, ਹੁਣ ਬਹਿ ਗਿਆ ਹੈ ਥੱਲੇ ਉੱਪਰ। ਉਹ ਜਿਉਂ ਜਿਉਂ ਦਾਣਾ ਫੁੱਲੂਗਾ, ਉੱਪਰ ਉਹਨੇ ਤਾਂ ਹੋਈ ਜਾਣਾ।
ਅੱਛਾ।
ਹਾਂ, ਉਹ ਜਿਹੜਾ ਮਗਰਲੇ ਪਾਸੇ ਆ ਬੰਦੇ ਦੇ ਸਿਰ ਤੇ ਮਗਰ ਜਿਹੜਾ ਦਿਖਦਾ ਢੱਕਣ ਜਿਹਾ, ਸ਼ੀਸ਼ੇ ਦੇ ਉੱਪਰ ਆ ਉਹ, ਜਦ ਦਾਣਾ ਹੋ ਜਾਊਗਾ ਉਹ ਐਂ ਫੁੱਲ ਜਾਣਾ ਉੱਪਰ ਨੂੰ ਜਾਣਾ ਫੁੱਲ।
ਹਾਂ ਆਹੋ। ਹਾਂ। ਅੱਛਾ।
ਹੂੰ।
ਰੇਲ ਗੱਡੀ ਵਾਲਾ ਹੀ ਸਿਸਟਮ ਆ।
ਹਾਂ, ਰੇਲ ਗੱਡੀ ਵਾਂਗੂ।
ਨਾ ਸਿੱਧੇ ਉਹ ਮੂਹਰੇ ਉਹ ਲੱਗਦਾ ਘੁੰਮਣ। ਇਹ ਸਵਰਾਜ ਨਾ ਚੱਲੂ, ਇਹ ਇਕਾਨਵੇਂ ਸੌ ਆ ਇਹ। ਚੱਲ ਉੱਪਰ ਕਰੀਏ ਕੰਮ।